ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ, ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨਿੱਕੇ ਨਿੱਕੇ ਮੁੱਲ ਦੀਆਂ 3 ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਤੇ ਇੱਕ ਤੋਕੜ ਝੋਟੀ, 4 ਪਸ਼ੂ ਵਿਖਾਉਣੇ ਆ। ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੁੱਲ ਬਾਈ ਕਹਿੰਦਾ ਫੰਡਰ ਮੱਝਾਂ ਲਈ ਹੋਣਗੇ, ਨਿੱਕੇ ਨਿੱਕੇ ਭਾਅ ਹੋਣਗੇ। ਇੱਕ ਬਹੁਤ ਚੰਗੀ ਤਾਜ਼ੀ ਸੂਈ ਸਵਾਈ ਨੀਲੀ ਰਾਵੀ ਨਸਲ ਦੀ ਟੇਢੇ ਕੱਟ ਵਾਲੀ ਝੋਟੀ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜਿੰਦਰ ਸਿੰਘ, ਸਨ of Ram Singh, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿੰਦਾ ਸਾਨੂੰ ਜੀ।
ਫੋਨ ਨੰਬਰ ਦੱਸ ਦਿਓ।
9814340403, 9814340403।
ਕਿੰਨਵਾਂ ਸੂਆ ਮਨਜਿੰਦਰ?
ਇਹ ਬਾਈ ਤੀਜਾ ਸੂਆ ਸੂਈ ਆ, ਕੋਈ ਅਗਲਾ ਚੌਥਾ ਮੰਨ ਲਵੇ। 13 ਕਿਲੋ ਦੁੱਧ ਜੋਖ ਕੇ ਲਈ ਆ ਜੀ, 6 ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਹੈ।
ਕੱਟਾ ਮਗਰ ਆ, 7 ਦਿਨ ਹੋ ਗਏ ਵੱਧ ਤੋਂ ਵੱਧ। ਤੇ ਚਵਾਈ ਚੂਈ ਦੀ ਬਹੁਤ ਚੰਗੀ ਆ, 11 ਕਿਲੋ ਬੰਦਾ ਦੁੱਧ ਹੱਥ ਵੀ ਨਾ ਲਾਵੇ ਸਾਨੂੰ।
ਅੱਛਾ,
ਗਾਰੰਟੀ ਹੈ, ਦੁੱਧ 13 ਹੀ ਕਰੂਗੀ, ਜੇ ਡੰਗ ਪਸ਼ੂ ਉਪਰਾ ਕਰ ਜਾਂਦਾ, ਦੁੱਧ 13 ਸੀਗਾ।
ਜਾਇਜ਼ ਜਿਹਾ ਮੁੱਲ।
ਮੁੱਲ 76,000, ਕੋਈ 5 ਲਾ ਦੋ, 50 ਲਾ ਦੋ।
ਕੱਢੀਏ ਬਾਹਰ ਨੂੰ।
ਬਾਜੀ ਤੁਰੂ ਤੁਰੂ।
ਦੋਸਤੋ, ਤਾਜੀ ਸੂਈ ਸਵਾਈ ਮੱਝ ਆ। ਬਾਈ ਕਹਿੰਦਾ ਅਗਲੇ ਦੇ ਘਰੋਂ ਆਪਾਂ 13 ਕਿਲੋ ਦੁੱਧ ਚੋ ਕੇ ਲਈ ਆ। ਦਿਹਾੜੀ ਡੰਗ ਬਾਈ ਕਹਿੰਦਾ ਪਸ਼ੂ ਕਈ ਵਾਰ ਓਪਰਾ ਕਰ ਜਾਂਦਾ। 11 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ, ਹੋ ਸਕਦਾ 13 ਹੀ ਨਿਕਲੇ। ਆਪਾਂ ਬਾਈ ਕਹਿੰਦਾ 2 ਕਿਲੋ ਘੱਟ ਕਹਿੰਦੇ ਆ ਕਿ ਕਈ ਵਾਰ ਪਤਾ ਨਹੀਂ ਹੁੰਦਾ ਕਿ ਪਸ਼ੂ ਕੋਈ ਕਿਲੋ ਖੰਡ ਦੁੱਧ ਘੱਟ ਦੇ ਦੇ, ਪਰ 11 ਕਿਲੋ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ। ਮੁੱਲ ਇਹਦਾ
76।
70 ਤੇ 6 76,000। ਹਫਤੇ ਦੀ ਸੂਈ ਆ, ਮਗਰ ਇਹਦੇ ਕੱਟਾ, 13 ਕਿਲੋ ਦੁੱਧ, ਹੋ ਸਕਦਾ 13 ਹੀ ਨਿਕਲੇ, ਨਹੀਂ 11 ਕਿਲੋ ਦੀ ਗਾਰੰਟੀ ਹੋਊ, ਪਰ 11 ਕਿਲੋ ਦੁੱਧ ਵੀ ਬਹੁਤ ਹੁੰਦਾ। ਨਹੀਂ ਕੋਈ ਭੈਣ ਭਰਾ ਬਾਈ ਕਹਿੰਦਾ ਸੌਦਾ ਕਰ ਲੇ, ਅੱਜ ਤੋਂ 3-4 ਦਿਨਾਂ ਨੂੰ 14 ਕਿਲੋ ਦੁੱਧ ਹੀ ਚਵਾ ਕੇ ਦੇ ਦਿਆਂਗੇ ਕੰਡੇ ਤੇ।
ਟਾਈਮ ਦੇਖ ਲਿਓ ਮਾੜਾ ਜਿਹਾ।
ਟਾਈਮ ਵੀਡੀਓ ਬਣਾਉਣ ਦਾ ਸਮਾਂ ਬਾਈ ਕਹਿੰਦਾ ਦੱਸ ਦਿਓ, ਉਹ ਤੁਹਾਨੂੰ ਮੈਂ ਵਿਖਾ ਦਿੰਦਾ। 12 ਵਜੇ ਚ 2 ਮਿੰਟ ਪਏ ਆ, ਸ਼ਾਮ ਦੀ ਚੁਆਈ ਚ 6 ਘੰਟੇ ਪਏ ਆ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ, ਮੋਟੇ ਮੋਟੇ ਥਾਣ ਆ। 76,000 ਦੀ ਦੇ ਦੇਣੀ ਆ। ਦੁੱਧ ਬਾਈ ਬਹੁਤ ਦੱਸਦਾ ਤੇ ਉਹ ਹਿਸਾਬ ਨਾਲ ਤਾਂ ਫਿਰ ਜਾਇਜ਼ ਹੀ ਮੁੱਲ ਆ। 76,000 ਚੋਂ ਮਾਣ ਤਾਣ ਹੋ ਜੂ, ਕੋਈ 5 ਲਾਓ 50 ਲਾਓ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਜਿੱਥੇ ਸੌਦਾ ਹੋ ਜਾਣਾ ਤੇ ਉੱਥੇ ਆਪਾਂ ਦੇ ਦੇਣੀ ਆ, ਬੇਫਿਕਰ ਹੋ ਕੇ ਥੋੜੇ ਬਾਹਲੇ ਜਿੰਨੇ ਮਰਜ਼ੀ ਪੈਸੇ ਲਾਓ। 2 ਨੰਬਰ ਤੇ ਆ ਜਾਈਏ ਬਾਈ।
2 ਨੰਬਰ ਬਾਈ ਦੂਜਾ ਸੂਆ ਸੂਈ ਆ, 11 ਕਿਲੋ ਕੰਡੇ ਵਾਲਾ ਦੁੱਧ ਆ ਜੀ।
ਠੀਕ ਹੈ।
ਚਵਾ ਪਸਮਾ ਜਮਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਪੋਲੀ ਧਾਰ ਆ। ਕੋਈ 10 ਕਿਲੋ ਨੂੰ ਤੁਹਾਨੂੰ ਨਹੀਂ ਹੱਥ ਲਾਵੇ ਜੀ। ਹੋਰ ਸਮਾਂ ਸੂਈ ਨੂੰ 20-22 ਦਿਨ ਹੋ ਗਏ ਨੇ।
ਸਮਾਂ ਸੂਈ ਨੂੰ ਜਾਇਜ਼ ਜਿਹਾ ਮੁੱਲ।
ਮੁੱਲ 82 ਆ, ਕੋਈ 5 ਲਾ ਲਓ, 50 ਲਾ ਲਓ ਜੀ, ਲੈ ਜੀ।
ਦੋਸਤੋ, 11 ਕਿਲੋ ਦੁੱਧ ਨੀਲੀ ਰਾਵੀ ਝੋਟੀ ਥੱਲੇ ਤਿਆਰ ਹੈ, 10 ਕਿਲੋ ਦੀ ਗਾਰੰਟੀ ਹੈ। ਕੋਈ ਥਣ ਨੂੰ ਵੀ ਬਾਈ ਕਹਿੰਦਾ ਹੱਥ ਨਾ ਲਾਵੇ, ਬੇਫਿਕਰ ਹੋ ਕੇ ਸੌਦਾ ਕਰ ਲੇ। 82,000 ਮੁੱਲ ਹੈ, ਕੋਈ 5 ਲਾਓ 50 ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ। ਉਹ ਸਾਰੇ ਪਸ਼ੂਆਂ 'ਚ ਇਦਾਂ ਹੀ ਹੈ, ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਉਹ ਆਪਾਂ ਪਸ਼ੂ ਦੇ ਦੇਣਾ ਜਿਹੜਾ ਨਗ ਤੁਹਾਡੇ ਪਸੰਦ ਆਊਗਾ। 11 ਕਿਲੋ ਦੁੱਧ ਕੰਡੇ ਵਾਲਾ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ, 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮ ਦੇ ਵੇਲੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ, ਪਰ ਸੂਈਆਂ ਸਵਾਈਆਂ ਹੈਗੀਆਂ, ਜਿਹਦੇ ਪਸੰਦ ਆਉਣਗੀਆਂ ਕੋਈ ਵੀ ਮੱਝ ਅਗਲਾ ਸੁਬਾਹ ਵੀ 6-7 ਵਜੇ ਚੋਲੇ, ਸ਼ਾਮ ਨੂੰ ਫੇਰ 6-7 ਵਜੇ ਚੋਲੇ। ਨੀਲੀ ਰਾਵੀ ਦੀ ਟੇਢੇ ਕੱਟ ਵਾਲੀ ਝੋਟੀ, ਦੂਜਾ ਸੂਆ। ਠੀਕ ਹੈ ਜੀ, 82,000 ਦੀ ਦੇ ਦੇਣੀ ਆ। ਥਣ ਇਹਦੇ ਵੀ ਮੋਟੇ ਮੋਟੇ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਸੋਹਣੀ ਵਜਨ ਵਾਲੀ ਝੋਟੀ ਆ। 82,000 ਦੀ ਦੇ ਦੇਣੀ। 11 ਕਿਲੋ ਦੁੱਧ ਹੈ, ਇੱਕ ਨੰਬਰ ਥੱਲੇ 13 ਕਿਲੋ ਦੁੱਧ ਹੈ। ਬਾਈ ਕਹਿੰਦਾ ਤਿੰਨਾਂ ਚਾਰਾਂ ਦਿਨਾਂ ਨੂੰ 14 ਹੀ ਚਵਾ ਦਿਆਂਗੇ ਇੱਕ ਨੰਬਰ ਦਾ। ਤਿੰਨ ਨੰਬਰ ਝੋਟੀ ਮਨਜਿੰਦਰ।
ਬਾਈ 3 ਨੰਬਰ ਇਹ ਤੀਜਾ ਸੂਆ ਸੂਈ ਵੀ ਹੈ ਜੀ। ਕਹਿਣ ਦਾ ਮਹੀਨਾ ਕਹਿ ਦਈਏ, 15 ਦਿਨ ਕਹਿ ਦਈਏ, ਪਰ ਨਹੀਂ, ਸਹੀ ਮਹੀਨੇ ਦਾ ਟਾਈਮ 1.5 ਮਹੀਨੇ ਤੋਂ ਬਾਹਰ ਹੋ ਗਿਆ ਸੂਈ ਨੂੰ।
ਠੀਕ ਹੈ।
11 ਕਿਲੋ ਦੁੱਧ ਰੈਡੀ ਆ, 10 ਕਿਲੋ ਦਾ ਕੋਈ ਹੱਥ ਤੁਹਾਨੂੰ ਹੱਥ ਨਹੀਂ ਲਾਵੇ। ਤੇ ਟੀਕਾ ਭਰਾਇਆ ਹੋਇਆ ਜੀ, ਟੀਕਾ ਭਰਾਇਆ ਹੋਇਆ, ਅੱਜ 16-17 ਦਿਨ ਹੋ ਗਏ ਟੀਕਾ ਭਰਾਏ ਨੂੰ, ਉਹਨਾਂ ਮਾਲਕਾਂ ਨੇ ਦੱਸਿਆ।
ਠੀਕ ਹੈ ਭਰਾ ਦਾ। ਕਿੰਨੇ ਦੀ?
ਇਹਦਾ ਮੁੱਲ 70, ਕੋਈ 5 ਲਾ ਦੋ, 50 ਲਾ ਦੋ ਜੀ।
ਠੀਕ ਹੈ। 3 ਨੰਬਰ ਥੱਲੇ ਵੀ 11 ਕਿਲੋ ਦੁੱਧ ਹੈ, 10 ਕਿਲੋ ਦੁੱਧ ਮੰਨ ਕੇ ਤਾਂ ਬਾਈ ਕਹਿੰਦਾ ਥਣ ਨੂੰ ਵੀ ਨਾ ਅਗਲਾ ਹੱਥ ਲਾਵੇ, ਗਾਰੰਟੀ ਆ ਮੇਰੀ। 16-17 ਦਿਨ ਹੋ ਗਏ ਗਾਂਹ ਵਾਲੇ ਸੂਏ ਆਸਤੇ ਇਹਦੀ AI ਹੋਈ ਨੂੰ, ਅੱਗੇ ਸੀਵਨ ਲੱਗਿਆ ਹੋਇਆ। ਇਹ ਬਾਈ ਕਹਿੰਦਾ 70,000 ਦੀ ਦੇ ਦੇਣੀ ਹੈ। 3 ਨੰਬਰ ਇੱਕ ਬਹੁਤ ਚੰਗੀ ਝੋਟੀ ਇੱਧਰ ਆ, ਇਹ ਤੁਹਾਨੂੰ ਬਾਅਦ ਚ 4 ਨੰਬਰ ਤੇ ਵਿਖਾ ਦਿੰਨੇ ਆ। ਇਹਦੇ ਥੱਲੇ 11 ਕਿਲੋ ਦੁੱਧ ਹੈ, 10 ਕਿਲੋ ਦੁੱਧ ਮੰਨ ਕੇ ਅਗਲਾ ਕੋਈ ਸੌਦਾ ਕਰ ਲੇ ਤੇ ਧਾਰ ਵੀ ਨਾ ਮਾਰੇ। ਬਾਈ ਕਹਿੰਦਾ ਅਗਲਾ ਆਪਦੇ ਘਰੇ 2 ਟਾਈਮ ਚੋਲੇ ਜਾ ਕੇ ਕੰਡੇ ਤੇ ਦੁੱਧ ਜੋਖ ਲੇ, 11 ਹੀ ਨਿਕਲੂਗਾ। 70,000 ਦੀ ਦੇ ਦੇਣੀ ਆ। ਇੱਕ ਨੰਬਰ ਥੱਲੇ 13 ਕਿਲੋ ਆ, 2 ਨੰਬਰ ਥੱਲੇ 11 ਕਿਲੋ ਆ, 3 ਨੰਬਰ ਥੱਲੇ ਵੀ 11 ਕਿਲੋ ਆ। 70,000 ਦੀ ਦੇ ਦੇਣੀ ਆ ਤੇ 70,000 ਦੀ 11 ਕਿਲੋ ਦੁੱਧ ਕੰਡੇ ਤੇ ਜੋਖਣ ਵਾਲੀ ਮੱਝ ਕੌਣ ਦਿੰਦਾ? ਕੋਈ ਵੀ ਨਹੀਂ ਦਿੰਦਾ। 60-60 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ, 55-55 ਹਜ਼ਾਰ ਦੀਆਂ ਕੱਲੀਆਂ ਫੰਡਰਾਂ, ਕੱਲੀਆਂ ਪੂਛ ਵਾਲੀਆਂ।
ਬਈ ਹਰ ਵਾਰੀ ਆਈ ਹੈ ਝੋਟੀ, ਉਹ ਕਹਿੰਦੇ ਸੂਣ ਤੋਂ ਮਹੀਨਾ ਬਾਅਦ ਟੀਕਾ ਲੈ ਲੈਂਦੀ ਹੈ। ਹਰ ਵਾਰੀ ਮੰਨ ਕੇ ਨੂੰ 14-15 ਦਿਨ ਹੋ ਟੀਕਾ ਭਰਾਏ ਨੂੰ ਜੀ ਇਹਦੇ।
ਠੀਕ ਹੈ।
ਚਲੋ ਆਪਾਂ ਚੈੱਕ ਗੱਭਣ ਦਾ ਕਹਿ ਨਹੀਂ ਸਕਦੇ, ਗਰੰਟੀ ਨਹੀਂ ਕਰ ਸਕਦੇ, ਪਰ ਟੀਕਾ ਭਰਾਇਆ ਗਿਆ।
ਆਹ ਦੇਣੀ ਥੋੜੇ ਆ। 4 ਨੰਬਰ।
4 ਨੰਬਰ ਤੇ ਦੂਜਾ ਸੂਆ ਸੂਈ ਹੈ ਜੀ, 8 ਕਿਲੋ ਦੁੱਧ ਦਾ, ਬੱਚਾ ਹੈ ਨਹੀਂਗਾ, ਕੋਈ ਪਤਾ ਨਹੀਂ ਕਦੋਂ ਦੀ ਸੂਈ ਵੀ ਆ।
ਠੀਕ ਹੈ।
ਟੀਕੇ ਤੇ ਮਿਲਦੀ ਦੋਨੇ ਟਾਈਮ। ਉਹਦਾ ਜਾਇਜ਼ ਜਿਹਾ ਮੁੱਲ 45,000 ਰੁਪਏ ਜੀ।
ਤੋਰੀ ਬਈ।
ਕੱਢੀਏ ਬਾਹਰ। 4 ਨੰਬਰ ਹੁਣ ਜਿਹੜੀ ਤੁਸੀਂ ਝੋਟੀ ਵੇਖਣੀ ਆ, ਦੂਜਾ ਸੂਆ, 8 ਕਿਲੋ ਦੁੱਧ ਹੈ, ਬੱਚਾ ਹੈ ਨਹੀਂ, ਕੋਈ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੈ। ਬਾਈ ਕਹਿੰਦਾ ਆਪਾਂ ਐਵੇਂ ਮਹੀਨਾ ਕਹਿ ਦਈਏ ਤੇ ਕੋਈ ਆਫ ਕੈਮਰਾ ਵੀਰ ਦੱਸਦਾ ਸੀਗਾ ਕਿ ਕੋਈ ਕਹੇ ਨਹੀਂ ਇਹਨੂੰ ਤਾਂ 2.5 ਮਹੀਨੇ ਹੋ ਗਏ ਹੋਣਗੇ ਸੂਈ ਨੂੰ। ਆਪਾਂ ਬਾਈ ਕਹਿੰਦਾ ਆਪਾਂ ਸੂਈ ਵਾਲੇ ਪਾਸੇ ਚੱਕਰ ਚੋਂ ਹੀ ਬਾਹਰ ਆ, ਪਤਾ ਨਹੀਂ ਕਿੰਨਾ ਚਿਰ ਹੋ ਗਿਆ ਸੂਈ ਨੂੰ। 8 ਕਿਲੋ ਦੁੱਧ ਆ, ਟੀਕੇ ਤੇ ਮਿਲਦੀ ਆ ਦੋਨੇ ਟਾਈਮ। ਮੁੱਲ 45,000, 45,000 ਦੀ ਦੇ ਦੇਣੀ ਆ। ਝੋਟੀ ਸੋਹਣੀ ਆ, 8 ਕਿਲੋ ਦੁੱਧ ਆ, 4 ਕਿਲੋ ਸੁਬਾਹ, 4 ਕਿਲੋ ਸ਼ਾਮ ਨੂੰ। 45,000 ਦੀ ਝੋਟੀ, 8 ਕਿਲੋ ਦੁੱਧ ਹੋਵੇ, ਦੂਜਾ ਸੂਆ ਝੋਟੀ ਹੋਵੇ, ਦਿੰਦਾ ਕੌਣ? ਜਮਾਂ ਜਾਇਜ਼ ਮੁੱਲ ਹੈ, ਇਹਨੇ ਗੱਭਣ ਹੋ ਹੀ ਜਾਣਾ। ਤੇ ਨਹੀਂ ਸਿਆਲੋ ਸਿਆਲ ਦੁੱਧ ਪੀ ਕੇ ਅਗਲਾ 8 ਕਿਲੋ ਆ ਤੇ ਸਿਆਲੋ ਸਿਆਲ ਦੁੱਧ ਪੀ ਕੇ ਵੇਚਦਾ ਤਾਂ ਵੀ 42-43 ਹਜ਼ਾਰ ਦੀ ਤਾਂ ਲਾਪੂ ਵਾਲੇ ਪਾਸੇ ਹੀ ਆ, ਕੱਟਿਆਂ ਵਾਲੇ ਪਾਸੇ ਨੂੰ। ਤੇ ਪਰ ਆਪਾਂ ਐਂ ਕਹਿੰਦੇ ਕਿ ਅਗਲਾ ਮਹੀਨਾ ਖੰਡ ਗੌਰ ਕਰ ਲੇ, ਪਾਊਡਰ ਪੂਡਰ ਪਾ ਲੇ, ਹੀਟ ਚ ਆ ਜੂਗੀ ਤੇ ਸੀਵਨ ਲੈ ਜਾਣਾ ਨੇ, ਕਿਉਂਕਿ ਕਿਹੜਾ ਬੁੱਢੀ ਆ, ਦੂਜਾ ਸੂਆ ਝੋਟੀ ਆ। 45,000 ਦੀ ਦੇ ਦੇਣੀ ਆ, 8 ਕਿਲੋ ਦੁੱਧ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ 4 ਪਸ਼ੂ ਆ, ਚਾਰੇ ਮੱਝਾਂ ਹੀ ਆ। ਇੱਕ ਆ ਬਹੁਤ ਚੰਗੀ ਝੋਟੀ ਨੀਲੀ ਰਾਵੀ ਨਸਲ ਦੀ, ਟੇਢੇ ਕੱਟ ਵਾਲੀ, 11 ਕਿਲੋ ਦੁੱਧ ਹੈ, 82,000 ਦੀ ਦੇ ਦੇਣੀ ਆ। ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ, ਨੀਲੀ ਰਾਵੀ ਵਾਲੀਆਂ ਅੱਖਾਂ। ਇਹਦੇ ਥੱਲੇ 13 ਕਿਲੋ ਦੁੱਧ, 76,000 ਦੀ ਦੇ ਦੇਣੀ ਆ। ਪੂਰੀ ਵੀਡੀਓ ਆਪਣੇ YouTube channel Himmat TV ਤੇ ਅਪਲੋਡ ਹੋ ਗਈ ਆ, ਚੈਨਲ ਤੇ ਤੁਸੀਂ ਵੇਖ ਹੀ ਰਹੇ ਆ। ਬਾਕੀ 4-5 ਪਿੰਡ ਤੁਰ ਫਿਰ ਕੇ ਗੇੜਾ ਦਿਓ, ਇੰਨੇ ਦੁੱਧ ਵਾਲੀ ਇੰਨੇ ਮੁੱਲ 'ਚ ਕਿਸੇ ਨੇ ਕੋਈ ਮੱਝ ਨਹੀਂ ਦੇਣੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।